ਫਿਲਮ ਬਣੀ, ਦੋ ਤਿੰਨ ਸਾਲ ਹੋ ਗਏ ਉਹਨੂੰ ਰਿਲੀਜ਼ ਨੂੰ ਪਈ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਸੱਤਾ, ਚਾਹੇ ਉਹ ਸਟੇਟ ਦੀ ਹੈ ਤੇ ਚਾਹੇ ਉਹ ਕੇਂਦਰ ਦੀ ਹੈ, ਕਿਤਨ ਇਹ ਕਿਉਂ ਨਹੀਂ ਰਿਲੀਜ਼ ਹੋਣ ਦੇ ਰਹੀ?
ਹਾਂਜੀ, ਚਿਹਰਾ ਨੰਗਾ ਹੁੰਦਾ ਜੀ, ਕੌਣ ਚਾਹੂਗਾ ਕੋਈ ਇਹ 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 ਚਾਹੂ ਕੋਈ ਬੰਦਾ ਵੀ ਮੈਂ ਲੋਕਾਂ ਦੇ ਵਿੱਚ ਬੁੱਚੜ ਦੇ ਤੌਰ ਤੇ ਜਾਣਿਆ ਜਾਵਾਂ? ਕਿਉਂਕਿ ਲੋਕਾਂ 'ਚ ਤਾਂ ਇਹੀ ਹੈ ਨਾ ਵੀ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ, ਵੀ ਸਾਡੇ ਦੇਸ਼ 'ਚ ਕਿੰਨੀਆਂ ਆਜ਼ਾਦੀਆਂ। ਇਹਦੇ ਨਾਲ ਤਾਂ ਉਹ ਸਾਰਾ ਮਾਮਲਾ ਜਿਹੜਾ ਵੀ ਮਾਵਾਂ ਘਰ ਦੇ ਉਡੀਕੀ ਜਾ ਰਹੇ ਨੇ, ਚਾਲੀ ਚਾਲੀ ਸਾਲ ਹੋ ਗਏ, ਵੀ ਦੱਸ ਹੀ ਦਿਓ ਬੰਦਾ ਜਿਉਂਦਾ ਕਿ ਮਰ ਗਿਆ ਜੀ।
ਹਾਂਜੀ,
ਸਤਾ ਨੇ ਦੇਖੋ ਜ਼ੁਲਮ ਵੀ ਕਰਨੇ ਨੇ, ਪਰ ਆਪਦਾ ਜਿਹੜਾ ਇਮੇਜ ਆ ਉਹ ਸਾਊਆਂ ਵਾਲਾ ਰੱਖਣਾ ਚਾਹੁੰਦੀ ਹੈ।
ਜੀ।
ਜ਼ੁਲਮ ਕਰੀਏ ਪਰ ਜ਼ਾਲਮ ਵੱਜੀਏ ਨਾ।
ਜਿਹੜੇ ਲੋਕਾਂ ਦੀ ਅਗਵਾਈ ਕਰਨ ਵਾਲੀਆਂ ਵਿਰੋਧੀ ਧਿਰਾਂ ਬੈਠੀਆਂ, ਸੱਤਾ 'ਚ ਬੈਠੀਆਂ ਜਾਂ ਸੱਤਾ ਦੇ ਬਾਅਦ ਬੈਠੀਆਂ, ਤਾਂ ਉਹਨਾਂ ਤੇ ਰਵਾਇਤੀ ਪਾਰਟੀਆਂ ਦਾ ਕੋਈ ਰੋਲ ਨਹੀਂ? ਉਹ ਨਹੀਂ ਕੁਝ ਮੁਹਿੰਮ ਬਣ ਚਲਾ ਸਕਦੇ?
ਉਹ ਨਹੀਂ ਇਸ ਤੇ ਚਲਾਉਣਗੇ ਜੀ।
ਕਾਰਨ?
ਜੇ ਤਾਂ ਹੋਵੇ ਨਾ ਬੀਜੇਪੀ ਦੇ ਖਿਲਾਫ ਕੁਛ ਗੁਜਰਾਤ ਬਾਰੇ ਬਣਾਈ ਹੁੰਦੀ।
ਅੱਛਾ, ਹੁਣ ਜਿਵੇਂ ਦੇਖੋ ਕੇਰਲਾ ਫਾਈਲ ਆ ਗਈ, ਕਸ਼ਮੀਰ ਫਾਈਲਸ ਆ ਗਈਆਂ।
ਨਹੀਂ ਉਹ, ਹਾਂ ਹਾਂ, ਉਹ ਤਾਂ ਚਲੋ ਪਾਰਟੀਆਂ ਕੁਛ ਉਹਦੇ ਨਾਲ ਬੇਪਰਦ ਹੁੰਦੀਆਂ, ਇੱਥੇ ਤਾਂ ਰਾਜ ਬੇਪਰਦ ਹੁੰਦਾ ਹੈ ਤੇ ਰਾਜ ਤਾਂ ਸਾਂਝਾ ਹੀ ਹੈ ਨਾ ਸਾਰਿਆਂ ਦਾ, ਉਸੇ ਆਸਰੇ ਰਾਜ ਕਰਨਾ ਉਹਨਾਂ ਨੇ।
ਹਾਂਜੀ ਜੀ।
ਇਹੀ ਪੁਲਿਸ ਅਫਸਰ ਇਹ ਸਾਰਿਆਂ ਨੂੰ ਕੰਮ ਦਿੰਦੇ ਆ, ਭਾਵੇਂ ਬਾਦਲ ਹੋਵੇ ਭਾਵੇਂ ਭਗਵੰਤ ਮਾਨ ਹੋਵੇ।
ਅੱਛਾ।